ਸਾਡੇ ਜ਼ਿਲ੍ਹੇ ਦੇ ਵਿੱਚ ਇਹ ਸੈਕਿੰਡ ਜਿਹੜੀ ਹੈ ਸਟੇਟ ਗੇਮ ਹੈ। ਮੈਂ ਸਭ ਤੋਂ ਪਹਿਲਾਂ ਇਸ ਮੈਨੇਜਮੈਂਟ ਦਾ, ਇਸ ਸਕੂਲ ਦੀ ਮੈਨੇਜਮੈਂਟ, ਜਿਨ੍ਹਾਂ ਨੇ ਇੰਨਾ ਵਧੀਆ ਵੈਨਿਊ ਸਾਨੂੰ ਜਿਹੜਾ ਹੈ ਟੂਰਨਾਮੈਂਟ ਕਰਨ ਦਾ ਜਗ੍ਹਾ ਦਿੱਤੀ ਹੈ, ਮੈਂ ਉਹਨਾਂ ਦਾ ਥੈਂਕਫੁਲ ਹਾਂ।
ਅੱਜ ਵਿੱਦਿਆ ਮੰਦਿਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ 69ਵੀਆਂ ਪੰਜਾਬ ਰਾਜ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਕਰਵਾਈਆਂ ਜਾ ਰਹੀਆਂ ਹਨ, ਜਿਹਦੇ ਵਿੱਚ ਜੂਡੋ ਅੰਡਰ 19 ਲੜਕੇ ਅਤੇ ਲੜਕੀਆਂ ਨੇ ਭਾਗ ਲਿਆ ਹੈ। ਅੱਜ ਅਤੇ ਕੱਲ ਮੁੰਡੇ ਜਿਹੜੇ ਨੇ ਪਾਰਟਿਸਿਪੇਟ ਕਰਨਗੇ, 12 ਅਤੇ 13 ਤਰੀਕ ਨੂੰ ਕੁੜੀਆਂ ਭਾਗ ਲੈਣਗੀਆਂ। ਇਹ ਜਿਹੜਾ ਕਾਰਜਕ੍ਰਮ ਹੈ, ਸਕੂਲ ਸਿੱਖਿਆ ਵਿਭਾਗ ਵੱਲੋਂ ਕਰਵਾਇਆ ਜਾ ਰਿਹਾ ਹੈ। ਮੈਂ ਧੰਨਵਾਦੀ ਹਾਂ ਮਾਨਨੀय ਸ਼੍ਰੀ DO sir Rajesh Kumar ji ਦੀ ਅਤੇ ਜਿਹੜੇ ਸਾਡੇ ਸਪੋਰਟਸ ਕੋਆਰਡੀਨੇਟਰ ਸਰ ਨੇ ਸ਼੍ਰੀਮਾਨ ਅਰੁਣ ਕੁਮਾਰ ਜੀ ਦੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇਹ ਖੇਡਾਂ ਕਰਵਾ ਪਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ judo under 19 boys and girls ਜੋ ਕਿ ਪਠਾਨਕੋਟ ਵਿਖੇ ਹੋ ਰਹੀਆਂ ਹਨ, ਉਸ ਵਿੱਚ ਲਗਭਗ 250 ਦੇ ਕਰੀਬ ਜੂਡੋਕਾ ਭਾਗ ਲੈ ਰਹੇ ਹਨ। ਇਸ ਟੂਰਨਾਮੈਂਟ ਦਾ ਉਦਘਾਟਨ ਬਹੁਤ ਹੀ ਸਤਿਕਾਰਯੋਗ ਰੋਮਨ ਟਰਸਟ ਦੇ ਚੇਅਰਮੈਨ ਸਾਹਿਬ ਨੇ ਕੀਤਾ ਤੇ ਟੂਰਨਾਮੈਂਟ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਰਾਜੇਸ਼ ਕੁਮਾਰ ਅਤੇ ਕੋਆਰਡੀਨੇਟਰ ਸ਼੍ਰੀ ਅਰੁਣ ਜੀ ਦੀ ਦੇਖ ਰੇਖ ਵਿੱਚ ਹੋ ਰਹੀਆਂ ਹਨ। ਇਸ ਖੇਡਾਂ ਵਿੱਚ ਜਿਹੜੇ ਬੱਚੇ ਪਹਿਲੀ ਪੋਜੀਸ਼ਨ ਹਾਸਲ ਕਰਨਗੇ, ਉਹਨਾਂ ਬੱਚਿਆਂ ਦਾ ਪਹਿਲੀ ਦੂਜੀ ਪੋਜੀਸ਼ਨ ਵਾਲੇ ਬੱਚਿਆਂ ਦਾ ਕੈਂਪ ਲੱਗੇਗਾ ਔਰ ਉਹ ਨੈਸ਼ਨਲ ਸਕੂਲ ਖੇਡਾਂ ਵਿੱਚ ਜਿਹੜਾ ਹੈਗਾ ਕੈਂਪ ਤੋਂ ਬਾਅਦ ਸਿਲੈਕਟ ਹੋ ਕੇ ਉਹ ਨੈਸ਼ਨਲ ਖੇਡਾਂ ਵਿੱਚ ਜਾਣਗੇ। ਇਸ ਟੂਰਨਾਮੈਂਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰਾਉਣ ਲਈ ਜਿਹੜੇ ਸਕੂਲ ਦੇ ਮੈਡਮ MD ਨੇ ਔਰ ਉਹ ਆਪ ਵੀ ਜੂਡੋ ਦੇ ਟੀਮਾਂ ਦੇ ਨਾਲ ਬਤੌਰ ਕੋਚ ਜਾਂਦੇ ਰਹੇ ਨੇ, ਉਹਨਾਂ ਨੇ ਬਹੁਤ ਹੀ ਅੱਛਾ ਜਿਹੜਾ ਹੈ ਪ੍ਰਬੰਧ ਕੀਤਾ ਬੱਚਿਆਂ ਦਾ ਰਹਿਣ ਦਾ, ਖਾਣ ਦਾ ਅਤੇ ਜੋ ਵੀ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਜੀ ਵੱਲੋਂ ਹਦਾਇਤਾਂ ਸੀਗੀਆਂ, ਅਰੁਣ ਜੀ ਨੇ ਤੇ MD ਨੇ ਉਹਨਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਉਪਰਾਲਾ ਕਰਕੇ ਬੱਚਿਆਂ ਨੂੰ ਪੂਰੀਆਂ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ। ਤੇ ਮੈਨੂੰ ਬਤੌਰ ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ ਅਬਜ਼ਰਵਰ ਲਗਾਇਆ ਗਿਆ ਤੇ ਮੇਰੀ ਪੂਰੀ ਟੀਮ ਜਿਹੜੀ ਹੈ ਬਹੁਤ ਅੱਛੀ ਟੀਮ ਹੈ, ਸਾਰੇ ਕੁਆਲੀਫਾਈਡ ਰੈਫਰੀ ਲਾਏ ਨੇ ਔਰ ਪੂਰਾ ਅਰੁਣ ਜੀ ਦਾ ਸਹਿਯੋਗ ਹੈ। ਸਾਨੂੰ ਉਮੀਦ ਹੈ ਕਿ ਅਸੀਂ ਵਧੀਆ ਟੀਮ ਦੀ ਸਿਲੈਕਸ਼ਨ ਕਰਕੇ ਸਿੱਖਿਆ ਵਿਭਾਗ ਪੰਜਾਬ ਦਾ ਨਾਮ ਰੋਸ਼ਨ ਕਰਾਂਗੇ। ਇਹ ਜਿਹੜਾ ਸਾਰਾ ਸਿਹਰਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਰਜੇਸ਼ ਕੁਮਾਰ ਜੀ ਤੇ ਜਿਹੜੇ ਸਪੋਰਟਸ ਕੋਆਰਡੀਨੇਟਰ ਸ਼੍ਰੀ ਅਰੁਣ ਜੀ, ਇਹਨਾਂ ਦਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਕੋਚਿਸ ਦਾ ਔਰ ਬਾਹਰੋਂ ਆਏ ਖਿਡਾਰੀਆਂ ਦਾ ਤੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਸੀ ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਅੱਜ ਅਸੀਂ ਅੰਡਰ 19 ਜੂਡੋ ਜਿਹੜੀ ਹੈ ਇੰਟਰ ਡਿਸਟ੍ਰਿਕਟ ਖੇਡਾਂ, ਉਹਦੇ ਵਿੱਚ ਵਿਦਿਆ ਮੰਦਰ ਸਕੂਲ ਦੇ ਵਿੱਚ ਸ਼ਾਮਲ ਹੋਏ ਹਾਂ। ਇਨੌਗਰੇਸ਼ਨ ਸੈਰਾਮਨੀ ਦੇ ਵਿੱਚ ਸਾਡੇ ਨਾਲ ਸਾਡੇ ਬੜੀ ਮਾਨਨੀय ਵਿਭੂਤੀ ਸ਼ਰਮਾ ਜੀ, ਸੌਰਵ ਬਹਿਲ ਜੀ, ਹੋਰ ਪਰਸਨੈਲਿਟੀ ਜਿਹੜੇ ਹੈ ਇੱਥੇ ਇਨੌਗਰੇਸ਼ਨ ਤੇ ਆਏ ਨੇ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਸੈਕਿੰਡ ਜਿਹੜੀ ਹੈ ਸਟੇਟ ਗੇਮ ਹੈ। ਮੈਂ ਸਭ ਤੋਂ ਪਹਿਲਾਂ ਇਸ ਮੈਨੇਜਮੈਂਟ ਦਾ, ਇਸ ਸਕੂਲ ਦੀ ਮੈਨੇਜਮੈਂਟ, ਜਿਨ੍ਹਾਂ ਨੇ ਇੰਨਾ ਵਧੀਆ ਵੈਨਿਊ, ਇੰਨੀ ਵਧੀਆ ਜਗ੍ਹਾ, ਇੰਨਾ ਵੈਲ ਆਰਗੇਨਾਈਜ਼ਡ ਸਾਨੂੰ ਜਿਹੜਾ ਹੈ ਟੂਰਨਾਮੈਂਟ ਕਰਨ ਦਾ ਜਗ੍ਹਾ ਦਿੱਤੀ ਹੈ, ਮੈਂ ਉਹਨਾਂ ਦਾ ਥੈਂਕਫੁਲ ਹਾਂ। ਸਾਡੇ ਇਹ ਜਿਹੜਾ 10 ਤੋਂ ਲੈ ਕੇ 13 ਨਵੰਬਰ ਤੱਕ ਇਹ ਚੱਲਣਾ, ਉਹਦੇ ਵਿੱਚ 2 ਦਿਨ ਪਹਿਲੇ ਬੁਆਏਜ਼ ਦੇ ਅੰਡਰ 19 ਗੇਮਸ ਹੋਣੀਆਂ, ਉਸ ਤੋਂ ਬਾਅਦ ਗਰਲਜ਼ ਦੀਆਂ ਹੋਣੀਆਂ। ਇਹ ਜਿੱਦਾਂ ਅੱਜ ਬੱਚਿਆਂ ਨੇ ਇਨੌਗਰੇਸ਼ਨ ਤੇ ਪਰਫਾਰਮ ਕੀਤਾ ਜਾਂ ਦੱਸਿਆ, ਮੈਨੂੰ ਲੱਗਦਾ ਕਿ ਉਹਨਾਂ 'ਚ ਐਨਰਜੀ ਲੈਵਲ ਬਹੁਤ ਜ਼ਿਆਦਾ ਹੈ। ਉਹ ਇਸ ਸਾਡੇ ਜ਼ਿਲ੍ਹੇ ਦੇ ਵਿੱਚ ਆ ਕੇ, ਕਿਉਂਕਿ ਉਹਨਾਂ ਨੂੰ ਸਾਡਾ ਮੇਨ ਮਕਸਦ ਹੈਗਾ ਕਿ ਉਹਨਾਂ ਨੂੰ ਫੈਸਿਲਿਟੀ ਦਈਏ ਪੂਰੀ ਤਰ੍ਹਾਂ ਨਾਲ, ਤਾਂ ਕਿ ਉਹ ਇੱਕ ਯਾਦ ਰੱਖਣ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਖੇਡਣ ਆਏ ਸੀ। ਤੇ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਉਹ ਵਧੀਆ ਖੇਡਣ। ਗੇਮ ਜਿਹੜੀ ਹੈ ਹਮੇਸ਼ਾ ਜਿੱਤਣੀ ਚਾਹੀਦੀ ਹੈ। ਗੇਮ ਅੱਛੇ ਤਰੀਕੇ ਨਾਲ, ਫਸਟ, ਸੈਕਿੰਡ, ਥਰਡ ਦਾ ਨਹੀਂ ਹੈ ਜ਼ਰੂਰੀ ਕਿ ਸਾਰੇ ਜਿਹੜੇ ਆ ਜਾਣਗੇ, ਪਰ ਇੱਕ ਅੱਛੀ ਸਪਿਰਿਟ ਦੇ ਨਾਲ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਵਧੀਆ ਤਰੀਕੇ ਨਾਲ ਖੇਡੋ ਤੇ ਆਪਣਾ ਪੰਜਾਬ ਦਾ, ਆਪਣੇ ਹਿੰਦੁਸਤਾਨ ਦਾ, ਦੇਸ਼ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕਰੋ। ਧੰਨਵਾਦ।
ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਆਪਣੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਵੱਖ-ਵੱਖ ਜੇਤੂ ਖਿਡਾਰੀ 69ਵੀਆਂ ਸਟੇਟ ਜੂਡੋ ਪ੍ਰਤੀਯੋਗਿਤਾ ਵਾਸਤੇ ਪਠਾਨਕੋਟ ਦੇ ਵਿੱਚ ਆਏ ਨੇ ਤੇ ਓਨਾ ਹੀ ਮਾਣ ਵਾਲਾ ਦਿਨ ਹੈ ਕਿ ਉਸ ਪ੍ਰੋਗਰਾਮ ਦੇ ਉਦਘਾਟਨ ਦੇ ਵਿੱਚ ਸਾਡੇ ਸ਼ਹਿਰ ਦੀਆਂ ਵੱਡੀਆਂ ਵੱਡੀਆਂ ਬਹੁਮੁੱਲੀਆਂ ਸ਼ਖਸੀਅਤਾਂ ਜਿਹੜੀਆਂ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ ਆਈਆਂ ਹਨ। ਮੈਂ ਜਿੰਨੇ ਵੀ ਸੁਚੱਜੇ ਵਿਅਕਤੀ ਇੱਥੇ ਆਏ ਨੇ ਵਿਦਿਆਰਥੀਆਂ ਨੂੰ ਆਸ਼ੀਰਵਾਦ ਦੇਣ ਲਈ, ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਐਸਾ ਆਸ ਕਰਦਾ ਹਾਂ ਕਿ ਜਿਹੜੇ ਵੀ ਜ਼ਿਲ੍ਹਿਆਂ ਚੋਂ ਜਿੱਤ ਕੇ ਜੇਤੂ ਖਿਡਾਰੀ ਸਾਡੇ ਕੋਲ ਆਏ ਨੇ, ਉਹ ਇੱਥੋਂ ਇੱਕ ਬੜੀ ਮਜ਼ਬੂਤ ਟੀਮ ਬਣਾ ਕੇ ਜਾਣ ਪੰਜਾਬ ਦਾ ਨੇਤਰਤਵ ਕਰਦੇ ਹੋਏ ਤੇ ਅੱਗੇ SGFI ਔਰ ਏਸ਼ੀਅਨ ਗੇਮਾਂ ਤੱਕ ਸਾਡੇ ਪਠਾਨਕੋਟ ਦਾ ਨੇਤਰਤਵ ਕਰਨ, ਪੰਜਾਬ ਦਾ ਨੇਤਰਤਵ ਕਰਨ ਔਰ ਵਿਜੇਤਾ ਹੋਣ। ਉਹਨਾਂ ਦਾ ਮਤਲਬ ਸਾਰਿਆਂ ਦਾ ਆਸ਼ੀਰਵਾਦ ਸਾਡਾ ਉਹਨਾਂ ਬੱਚਿਆਂ ਨਾਲ। ਧੰਨਵਾਦ।